ਵਾਹਿਗੁਰੂ, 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 ਵਾਹਿਗੁਰੂ।
ਹਰ ਰੋਜ਼ Sri Darbar Sahib ਹਰਮੰਦਰ ਸਾਹਿਬ ਵਿਖੇ ਲੱਖਾਂ ਹੀ ਲੋਕ ਨਤਮਸਤਕ ਹੁੰਦੇ ਨੇ। ਲੋਕਾਂ ਦਾ ਤਾਂਤਾ ਉੱਥੇ ਲੱਗਿਆ ਰਹਿੰਦਾ ਹੈ। ਗੁਰੂ ਘਰ ਦੇ ਵਿੱਚ ਲਗਾਤਾਰ ਅਰਦਾਸ ਹੁੰਦੀ ਹੈ ਤੇ ਅੱਜ ਜਿਹੜੀ ਖਾਸ ਗੱਲ ਦੇਖਣ ਨੂੰ ਮਿਲੀ ਕਿ ਗੰਨੇ ਦੇ ਰਸ ਦਾ Langar ਉੱਥੇ ਲਗਾਇਆ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸ਼ਰਧਾਲੂ ਲਗਾਤਾਰ ਅਨੋਖੀ ਸੇਵਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਕਈ ਸਾਲਾਂ ਤੋਂ ਪਿੰਡ ਦੇ ਸ਼ਰਧਾਲੂ ਇਹ ਸੇਵਾ ਕਰਦੇ ਨੇ ਤੇ ਗੰਨੇ ਦੇ ਰਸ ਦਾ Langar ਲਗਾਇਆ ਜਾਂਦਾ ਹੈ। ਸੰਗਤਾਂ ਅਸੀਸਾਂ ਦਿੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਆਓ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦਾ ਅਸਥਾਨ। ਇੱਥੇ ਜਲੰਧਰ ਤੋਂ, ਕਰਤਾਰਪੁਰ ਤੋਂ, ਟਾਂਡੇ ਤੋਂ, ਕਾਹਲਵਾਂ ਪਿੰਡ ਤੋਂ ਰਲ ਕੇ ਸੰਗਤ ਸੇਵਾ ਕਰਦੀ 4-5 ਸਾਲ ਤੋਂ। ਇਹ ਹਰੇਕ ਸਾਲ ਇਸੇ ਤਰ੍ਹਾਂ ਪੂਰਾ ਦਿਨ ਇੱਥੇ ਰਸ ਦਾ Langar ਚੱਲਦਾ। ਸੱਚੇ ਸਤਿਗੁਰ ਦੀ ਕਿਰਪਾ ਜੀ, ਗੁਰੂ ਦੀਆਂ ਸੰਗਤਾਂ ਖੁਸ਼ੀਆਂ ਪ੍ਰਾਪਤ ਕਰਦੀਆਂ। ਆਹ ਜਿਹੜਾ ਟਰੈਕਟਰ ਦੱਸਣ ਡਏ ਆ, ਭਾਗਾਂ ਵਾਲਾ ਟਰੈਕਟਰ ਲਿਖਿਆ, ਇਹ ਟਰੈਕਟਰ 5 ਸਾਲ ਤੋਂ ਲਗਾਤਾਰ ਗੰਨੇ ਲੈ ਕੇ ਆਉਣ ਡਿਆ ਜੀ। ਹਾਂਜੀ, ਗੰਨਾ ਕੋਈ ਤਕਰੀਬਨ 85-90 ਕੁਇੰਟਲ ਆ ਜੀ। ਬਹੁਤ ਜ਼ਿਆਦਾ ਦੇਖੋ ਸੰਗਤਾਂ ਤੇ ਬਹੁਤ ਜ਼ਿਆਦਾ ਛਕਦੀਆਂ ਰਸ ਦਾ Langar, ਉਡੀਕਦੀਆਂ ਘੰਟੇ ਤੋਂ। ਰਸ ਦੇ ਵਿੱਚ ਅਦਰਕ, ਕਾਲਾ ਲੂਣ, ਪੁਦੀਨਾ, ਨਿੰਬੂ, ਪੂਰਾ ਸੰਗਤਾਂ ਖੁਸ਼ ਆ ਛਕਦੀਆਂ ਕਿ ਮਹਾਰਾਜ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਖੁਸ਼ੀਆਂ ਪ੍ਰਾਪਤ ਕਰਦੇ ਰਹੋ, ਸੰਗਤਾਂ ਕੋਲੋਂ ਸੇਵਾ ਲੈਂਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।